ਸਾਰ ਸਤਿਕਾਰ ਤੁਸੀਂ ਦੇਖ ਰਹੇ ਹੋ ਵਿੰਡੋ ਪੰਜਾਬ ਟੀਵੀ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ ਜਗਦੀਸ਼ ਸਿੰਘ ਢੱਲਵਾਲ ਨੇ ਬਹੁਤ ਹੀ ਨਾਜ਼ੁਕ ਹਾਲਤ ਦੇ ਵਿੱਚ ਲੋਕਾਂ ਨੂੰ ਕੀਤੀ ਵੀਡੀਓ ਸੰਦੇਸ਼ ਰਾਹੀਂ ਅਪੀਲ 4 ਜਨਵਰੀ ਨੂੰ ਖਨੌਰੀ ਬਾਰਡਰ ਤੇ ਮਹਾਪੰਚਾਇਤ ਚ ਦਿੱਤਾ ਸੱਦਾ ਕਿਹਾ ਵੱਧ ਤੋਂ ਵੱਧ ਸ਼ਿਰਕਤ ਕੀਤੀ ਜਾਵੇ ਨੋਰੀ ਬਾਰਡਰ ਦੇ ਕਿਸਾਨ ਆਗੂ ਜਗਦੀਪ ਸਿੰਘ ਢੱਲਵਾਲ ਦਾ ਜਿਹੜਾ ਮਰਨ ਵਰਤ ਹੈ 39ਵੇਂ ਦਿਨ ਵਿੱਚ ਜਾਪ ਪੂਜਾਇ ਤੇ ਇਸੇ ਦਰਮਿਆਨ ਉਹਨਾਂ ਨੇ ਇੱਕ ਵੀਡੀਓ ਸੰਦੇਸ਼ ਰਾਹੀਂ ਲੋਕਾਂ ਨੂੰ 4 ਜਨਵਰੀ ਨੂੰ ਕਨੋਰੀ ਬਾਰਡਰ ਪੁੱਜਣ ਦੀ ਜੜੀ ਕ ਅਪੀਲ ਕੀਤੀ ਹੈ ਜੀ ਹਾਂ ਅੰਦਾਜ਼ਾ ਹੈ ਕਿ ਕਿਸਾਨ ਆਗੂ ਜਗਦੀਪ ਸਿੰਘ ਢੱਲਵਾਲ ਹੁਣਾਂ ਵੱਲੋਂ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ ਜਿਸ ਵਿੱਚ ਉਹਨਾਂ ਨੇ ਕਿਸਾਨਾਂ ਅਤੇ ਲੋਕਾਂ ਨੂੰ ਜਿਹੜੇ ਲੋਕ ਐਮਐਸਪੀ ਦੀ ਲੜਾਈ ਦੇ ਵਿੱਚ ਹਿੱਸਾ ਹਨ ਤੇ ਇਸ ਨੂੰ ਮਜ਼ਬੂਤੀ ਨਾਲ ਤੇ ਤਾਕਤ ਦੇ ਨਾਲ ਜਿਤਨਾ ਚਾਹੁੰਦੇ ਹਨ ਤੇ ਉਹਨਾਂ ਨੇ ਕਿਹਾ ਹੈ ਕਿ ਸਾਰੇ ਲੋਕੀਂ ਨੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿ 4 ਜਨਵਰੀ ਨੂੰ ਕਿਸਾਨੀ ਜਿਹੜਾ ਕਿ ਮਹਾਪੰਚਾਇਤ ਹੋਣ ਜਾ ਰਹੀ ਹੈ ਖਨੋਰੀ ਬਾਰਡਰ ਤੇ ਉਹਦੇ ਵਿੱਚ ਸ਼ਿਰਕਤ ਕਰਨ ਤੇ ਆਪਣਾ ਜਿਹੜਾ ਕਿ ਯੋਗਦਾਨ ਪਾਉਣ ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਲੋਕਾਂ ਨੂੰ ਦੇਖਣਾ ਚਾਹੁੰਦਾ ਵਾਂ ਇਸ ਲੜਾਈ ਦੇ ਵਿੱਚ ਜਿਹੜੇ ਲੋਕ ਇਸ ਦਾ ਹਿੱਸਾ ਹਨ ਤੇ ਇਸ ਨੂੰ ਜਿੱਤਣਾ ਚਾਹੁੰਦੇ ਹਨ ਤੇ ਹੋਰ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਕਿ ਜਿਹੜਾ ਧਰਨਾ ਚੱਲ ਰਿਹਾ ਉਸ ਦਾ ਵਿੱਚ ਆਪਣਾ ਯੋਗਦਾਨ ਦੇਣਾ ਕਿਉਂਕਿ ਦੱਸ ਪਈਏ ਕਿ 4 ਜਨਵਰੀ ਨੂੰ ਕਿਸਾਨਾਂ ਵੱਲੋਂ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੀ ਕਿ ਮਹਾਪੰਚਾਇਤ ਕੀਤੀ ਜਾ ਰਹੀ ਹੈ ਖਨੋਰੀ ਬਾਰਡਰ ਤੇ ਜਿਸ ਵਿੱਚ ਭਾਰੀ ਦੇ ਵਿੱਚ ਵਾਕ ਵਾਕ ਪੰਜਾਬ ਦੇ ਹਿੱਸਿਆਂ ਤੋਂ ਜਿਹੜੇ ਕਿਸਾਨ ਨੇ ਤੇ ਲੋਕ ਨੇ ਜਿਹੜੇ ਐਮਐਸਪੀ ਨੂੰ ਲੈ ਕੇ ਕਿਸਾਨਾਂ ਦਾ ਸਮਰਥਨ ਕਰ ਰਹੇ ਨੇ ਉਹ ਪੁੱਜਣਗੇ ਉਥੇ ਦੱਸਦੀ ਹੈ ਕਿ ਸ਼ੰਭੂ ਦੇ ਖਨੌਰੀ ਬਾਰਡਰ ਤੇ ਲਗਾਤਾਰ ਜਿਹੜਾ ਕਿ ਕਾਫੀ ਮਹੀਨਿਆਂ ਤੋਂ ਕਿਸਾਨੀ ਅੰਦੋਲਨ ਚੱਲ ਰਿਹਾ ਐਮਐਸਪੀ ਤੇ ਹੋਰ ਕਿਸਾਨੀ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਉਥੇ ਜਗਦੀ ਸਿੰਘ ਢੱਲੇਵਾਲ ਹੁਣਾਂ ਵੱਲੋਂ ਜਿਹੜਾ ਕਿ ਮਰਨਵਰਤ ਕੀਤਾ ਗਿਆ ਸੀ ਖਨੌਰੀ ਬਾਰਡਰ ਤੇ ਉਹ 39ਵੇਂ ਦਿਨ ਵਿੱਚ ਅੱਜ ਜਾ ਪੁੱਜਿਆ ਉਥੇ ਬੀਤੇ ਦਿਨਾਂ ਦੇ ਵਿੱਚ ਕਿ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਜੋੜੀ ਕੀ ਤੀਹ ਦੇ ਸੰਬੰਧ ਨੂੰ ਕਾਲ ਦਿੱਤੀ ਗਈ ਸੀ ਜਿਸ ਦੇ ਦਰਮਿਆਨ ਪੰਜਾਬ ਦੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ ਤੇ ਆ ਕਾਫੀ ਲੋਕਾਂ ਨੇ ਇਸ ਚੀਜ਼ ਦਾ ਸਮਰਥਨ ਵੀ ਕੀਤਾ ਉੱਥੇ ਇਸ ਦੇ ਦਰਮਿਆਨ ਹੁਣ ਜਗਦੀਸ਼ ਸਿੰਘ ਢੱਲੇਵਾਲ ਹੁਣਾਂ ਵੱਲੋਂ ਵੀਡੀਓ ਸੰਦੇਸ਼ ਜਾਰੀ ਕਰ ਦਿੱਤਾ ਗਿਆ ਜਿਸ ਵਿੱਚ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ 4 ਜਨਵਰੀ ਨੂੰ ਜਿਹੜੀ ਖਨੌਰੀ ਬਾਰਡਰ ਤੇ ਜਿਹੜੀ ਕਿ ਮਹਾਪੰਚਾਇਤ ਹੋਣ ਜਾ ਰਹੀ ਹੈ ਐਮਐਸਪੀ ਤੇ ਹੋਰ ਮੰਗਾਂ ਨੂੰ ਲੈ ਕੇ ਤੇ ਉਹਦੇ ਵਿੱਚ ਸ਼ਿਰਕਤ ਕਰਨ जगजीत होना पी की लड़ाई लड़ी जा रही है जो जो देश के लोग इस एम एस पी की लड़ाई का हिस्सा है और और मजबूती से इस लड़ाई को लड़ना और जीतना चाहते हैं उन से मेरी हाथ जोड़ के निवेदन है कि मैं आप सब से चार तारीख को चार जनवरी को खनौरी बॉर्डर पे आप सब को देखना चाहता हूँ आप सबके दर्शन करना चाहता हूँ चार तारीख को खनौरी बॉर्डर पे आप सबने

ਭਾਰਤੀ ਖੇਡ ਜਗਤ ਤੋਂ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਜੋ ਕਿ ਰੋਹਿਤ ਸ਼ਰਮਾ ਨਾਲ ਜੁੜੀ ਹੋਈ ਹੈ ਤੁਹਾਨੂੰ ਦੱਸ ਦਈਏ ਕਿ ਭਾਰਤੀ ਕ੍ਰਿਕਟ ਟੀਮ ਤੇ ਆਸਟ੍ਰੇਲੀਆ ਦੇ ਜਿਹੜੇ ਟੈਸਟ ਸੀਰੀਜ਼ ਦੇ ਮੈਚ ਚੱਲ ਰਹੇ ਤੇ ਆਖਰੀ ਮੈਚ ਦੇ ਵਿੱਚ ਭਾਰਤੀ ਟੀਮ ਨੇ ਜਿਹੜੀ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਉਹ ਤੋਂ ਬਾਅਦ ਬੀਸੀਸੀਆਈ ਮੈਨੇਜਮੈਂਟ ਵੱਲੋਂ ਕਈ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਜਿਹੜੀ ਪਲੇਇੰਗ 11 ਹੋਏਗੀ ਜੀ ਹਾਂ ਪਲੇਇੰਗ 11 ਜਿਹੜਾ ਕਿ ਫਾਈਨਲ ਮੈਚ ਹੋਏਗਾ ਉਸ ਦੇ ਵਿੱਚ ਟੀਮ ਦੇ ਵਿੱਚ ਖਿਡਾਰੀਆਂ ਦੀ ਫੇਰਾ ਬਦਲੀ ਕੀਤੀ ਜਾਏਗੀ ਜਿਸ ਦੇ ਵਿੱਚ ਰੋਹਿਤ ਸ਼ਰਮਾ ਦੀ ਰਿਪਲੇਸਮੈਂਟ ਦੀ ਗੱਲ ਨਿਕਲ ਕੇ ਸਾਹਮਣੇ ਆਈ ਸੀ ਤੇ ਉੱਥੇ ਸ਼ੁਭਮਨ ਗਿੱਲ ਦਾ ਨਾਮ ਨਿਕਲ ਕੇ ਸਾਹਮਣੇ ਆਇਆ ਸੀ ਕਿ ਉਹਨਾਂ ਦੇ ਰਿਪਲੇਸਮੈਂਟ ਉਹਨਾਂ ਨਾਲ ਕੀ ਕੀਤੀ ਜਾਵੇਗੀ ਉਥੇ ਮੁਹੰਮਦ ਸਿਰਾਜ ਤੇ ਹੋਰ ਵੀ ਜਿਹੜੇ ਖਿਡਾਰੀ ਨੇ ਹੁੰਦਾ ਜੀ ਪਲੇਇੰਗ 11 ਦੇ ਵਿੱਚ ਜਿਹੜੀ ਕਿ ਰਿਪਲੇਸਮੈਂਟ ਦੀ ਗੱਲ ਨਿਕਲ ਕੇ ਸਾਹਮਣੇ ਆਈ ਸੀ ਦੱਸਿਆ ਜਾ ਰਿਹਾ ਸੀ ਕਿ ਕਾਰਨ ਕਿ ਅ ਚੰਗੀ ਪਰਫਾਰਮੈਂਸ ਦਾ ਸੀ ਕਿ ਇੰਨਾ ਬੱਲੇਬਾਜ਼ਾਂ ਵੱਲੋਂ ਜਿਹੜੀ ਕਿ ਅੰਚੀ ਪਰਫਾਰਮੈਂਸ ਨਹੀਂ ਕੀਤੀ ਗਈ ਜਿਸ ਦੇ ਨਾਲ ਪਲੇਇੰਗ 11 ਦੇ ਵਿੱਚ ਉਹਨਾਂ ਦੀ ਰਿਪਲੇਸਮੈਂਟ ਕੀਤੀ ਜਾਵੇਗੀ ਉਥੇ ਤੁਹਾਨੂੰ ਦੱਸ ਦਈਏ ਕਿ ਰੋਹਿਤ ਸ਼ਰਮਾ ਦੀ ਹੁਣ ਜਿਹੜੀ ਕਿ ਅ ਪੂਰਨ ਤੌਰ ਤੇ ਸਨਿਆਸ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਪਹਿਲਾਂ ਤਾਂ ਜਿਹੜਾ ਪਲੇਇੰਗ 11 ਦੇ ਵਿੱਚ ਉਹਨਾਂ ਦੀ ਰਿਪਲੇਸਮੈਂਟ ਦੀ ਖਬਰ ਹੁਣ ਉਹਨਾਂ ਦੇ ਪੂਰਨ ਤੌਰ ਤੇ ਸੰन्यास ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਤੁਹਾਨੂੰ ਦੱਸ ਦਈਏ ਕਿ ਰੋਹਿਤ ਸ਼ਰਮਾ ਨੇ T20 ਮੈਚਿਸ ਤੋਂ ਪਹਿਲਾਂ ਹੀ ਜਿਹੜਾ ਕਿ ਸੰन्यास ਲਿਆ ਹੋਇਆ ਹੈ ਤੇ ਹੁਣ ਪੂਰਨ ਤੌਰ ਤੇ ਕਪਤਾਨੀ ਤੋਂ ਜੁੜੀ ਸੰन्यास ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਉੱਥੇ ਸਾਬਕਾ ਕ੍ਰਿਕਟਰ ਨਵਜੋਤ ਸਿੰਘ ਸਿੱਧੂ ਦਾ ਇੱਕ ਬਿਆਨ ਨਿਕਲ ਕੇ ਸਾਹਮਣੇ ਆ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਟੀਮ ਦੇ ਵਿੱਚ ਕਪਤਾਨ ਨੂੰ ਬਾਹਰ ਐਜ਼ ਅ ਆਪਸ਼ਨਲ ਬਿਠਾਉਣਾ ਬਹੁਤ ਹੀ ਮੰਦਪਾਗਾ ਜੇ ਤੇ ਮੈਨੇਜਮੈਂਟ ਦਾ ਫੈਸਲਾ ਹੈ ਬਹੁਤ ਹੀ ਭਾਰਤੀ ਕ੍ਰਿਕਟ ਦੇ ਇਤਿਹਾਸ ਵਿੱਚ ਅਜੇ ਹੱਕ ਕਦੀ ਨਹੀਂ ਹੋਇਆ ਬਹੁਤ ਹੀ ਮੰਦਪਾਗਾ ਫੈਸਲਾ ਹੈ ਤੇ ਕਦੇ ਵੀ ਕਪਤਾਨ ਨੂੰ ਐਜ਼ ਅ ਆਪਸ਼ਨਲ ਰਿਪਲੇਸਮੈਂਟ ਨਹੀਂ ਲੈਣਾ ਚਾਹੀਦਾ ਉਹ ਤੇ ਤੁਹਾਨੂੰ ਵੀ ਦਿਖਾ ਦਿੰਦੇ ਆ ਵੀਡੀਓ ਨਵਜੋਤ ਸਿੰਘ ਸਿੱਧੂ ਦੀ ਉਹਨਾਂ ਨੇ ਰੋਹਿਤ ਸ਼ਰਮਾ ਦੀ ਕਪਤਾਨੀ ਬਾਰੇ ਕੀ ਕੁਝ ਕਿਹਾ ਬੜੀ ਅਜੀਬ ਬਾਤ ਹੈ ਕਿ ਅੱਜ ਭਾਰਤੀ ਕਪਤਾਨ ਰੋਹਿਤ ਸ਼ਰਮਾ ਕੋ ਟੀਮ ਸੇ ਬਾਹਰ ਬਿਠਾ ਦਿਆ ਗਿਆ ਹੈ इट्स इट्स स्ट्रेंज सिंपली बिकॉज ऑफ द फैक्ट दिस हैपेंड फॉर द फर्स्ट टाइम इन इंडियन क्रिकेट हिस्ट्री कोई कप्तान बाहर बैठा है या तो कप्तान बनाइए नहीं लेकिन अगर बनाया और एक महान खिलाड़ी को जिसने बहुत सेवा की है भारतीय क्रिकेट की फिर उसका फॉर्म गलत है या नहीं है यह मैटर नहीं करता है कप्तान को ऑप्शन नहीं है कि वो टीम के हित के लिए ऑप्ट आउट कर ले इट सेंड्स द रॉन्ग सिग्नल्स। तो मुझे लगता है कि चाहे आपने उसे बाहर बिठाया हो चाहे ऑप्शन दी हो मैनेजमेंट कैन नॉट गिव अ कैप्टन ऑप्शन टू सिट आउट और वो कप्तान जिसने टीम बनाई हो जिसने विश्वास जगाया हो जिसने छोटे प्लेयर्स को हमेशा एक फादर फिगर का रोल देके इज्जत कमाई हो आई थिंक कैप्टन नेवर डीलिंक्स फ्रॉम हिज शिप इवन इफ इट इज अ सिंकिंग शिप और ये बहुत सम्मान वाला इस तरह आदमी भाई इट्स अ रॉन्ग डिसीजन जयपुर देव विच तेज रफ्तार थार दा दिखया कहर नगर कीर्तन दरार पीड नु मारी टक्कर कई लोखोए जख्मी ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਪure ਦੇਸ਼ ਭਰ ਦੇ ਵਿੱਚ ਨਗਰ ਕੀਰਤਨ ਸਜਾਏ ਜਾ ਰਹੇ ਹਨ ਤੇ ਇਸੇ ਵਿੱਚ ਆਲੇ ਜੈਪੁਰ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆ ਜਿੱਥੇ ਜੈਪੁਰ ਦੇ ਥਾਣਾ ਇਲਾਕੇ ਤੇ ਜਦੋਂ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ ਤੇ ਤੇ ਅਚਾਨਕ ਤੇਜ਼ ਰਫ਼ਤਾਰ ਜਿਹੜੀ ਲਾਲ ਥਾਰ ਆਉਂਦੀ ਹੈ ਤੇ ਭੀੜ ਨੂੰ ਜਿਹੜੀ ਟੱਕਰ ਮਾਰ ਦਿੰਦੀ ਹੈ ਜੀ ਹਾਂ ਤੁਸੀਂ ਤਸਵੀਰਾਂ ਵਿੱਚ ਵੀ ਦੇਖ ਸਕਦੇ ਹੋ ਕਿ ਲਾਲ ਥਾਰ ਹੈ ਜਿਹੜੀ ਉਸਨੇ ਸ਼ਰਧਾਲੂ ਨੂੰ ਟੱਕਰ ਮਾਰ ਦਿੱਤੀ ਨਗਰ ਕੀਰਤਨ ਦੌਰਾਨ ਤੇ ਜਿਸ ਵਿੱਚ ਜਿਹੜੀ ਇੱਕ ਔਰਤ ਇੱਕ ਕੁੜੀ ਤੇ ਚਾਰ ਸਮੇਤ ਹੋਰ ਲੋਕੀ ਜਿਹੜੇ ਮੌਕੇ ਤੇ ਜ਼ਖਮੀ ਜਿੰਨਨ ਹੌਨ ਹਸਪਤਾਲ ਦੇ ਵਿੱਚ ਭੇਜਿਆ ਗਿਆ ਤੇ ਉੱਥੇ ਜਦੋਂ ਤੇਜ਼ ਰਫਤਾਰ ਥਾਰ ਜਿਹੜੀ ਆ ਭੀੜ ਨੂੰ ਟੱਕਰ ਮਾਰਦੀ ਹੈ ਤੇ ਉੱਥੇ ਮੌਕੇ ਦੇ ਜੁੜੇ ਸ਼ਰਧਾਲੂ ਹੁੰਦੇ ਨੇ ਗੁੱਸੇ ਵਿੱਚ ਆ ਕੇ ਉਸ ਥਾਰ ਦੀ ਜਿਹੜੀ ਪੰਨ ਤੋੜ ਸ਼ੁਰੂ ਕਰ ਦਿੰਦੇ ਨੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਲਾਲ ਥਾਰ ਨੂੰ ਜਿਹੜਾ ਕੀ ਸ਼ਰਧਾਲੂਆਂ ਵੱਲੋਂ ਕੇਰਾ ਪਾਇਆ ਗਿਆ ਉੱਥੇ ਪੁਲਿਸ ਨੇ ਮੌਕੇ ਤੇ ਆ ਕੇ ਜਿਹੜਾ ਕੀ ਘਟਨਾ ਸਥਲ ਦਾ ਜਾਇਜ਼ਾ ਲਿਆ ਤੇ ਜਿਹੜਾ ਤੇਜ਼ ਰਫਤਾਰ ਚਾਲਕ ਹੈ ਥਾਰ ਦਾ ਉਸ ਨੂੰ ਕਾਬੂ ਕੀਤਾ ਗਿਆ ਤੇ ਉਸ ਤੇ ਅਬੰਦੀ ਕਾਰਵਾਈ ਜਿਹੜੀ ਕੀਤੀ ਗਈ ਉਥੇ ਦੱਸਦੇ ਕਿ ਪੁਲਿਸ ਸਹਾਇਕ ਡਿਪਟੀ ਕਮਿਸ਼ਨਰ ਲక్ష్ਮੀ ਸੁਧਾਰ ਨੇ ਦੱਸਿਆ ਕਿ ਘਟਨਾ ਆਦਰਸ਼ ਨਗਰ ਖਾਣੇ ਦੇ ਰਾਜਪਾਰਕ ਦੇ ਪੰਚਵੱਟੀ ਸਰਕਲ ਨੇੜੇ ਵਾਪਰੀ ਜਦੋਂ ਪੁਲਿਸ ਮੁਲਾਜ਼ਮਾ ਨੂੰ ਤਦ ਪੁਲਿਸ ਮੁਲਾਜ਼ਮਾ ਨੇ ਇੱਕ ਤੇਜ਼ ਰਫ਼ਤਾਰ ਵਾਹਨ ਨੂੰ ਰੁਕਣ ਦਾ ਇਸ਼ਾਰਾ ਕੀਤਾ ਪਰ ਨਾਬਾਲਗ ਡਰਾਈਵਰ ਨੇ ਰੁਕਣ ਦੀ ਬਜਾਏ ਕਾਰ ਦੀ ਰਫ਼ਤਾਰ ਜਿਹੜੀ ਹੈ ਤੇਜ਼ ਕਰ ਦਿੱਤੀ ਤੇ ਅੱਗੇ ਚੱਲ ਰਹੇ ਨਗਰ ਕੀਰਤਨ 'ਚ ਲੋਕਾਂ ਨੂੰ ਟੱਕਰ ਮਾਰ ਦਿੱਤੀ। ਉਹਨਾਂ ਨੇ ਦੱਸਿਆ ਕਿ ਕਾਰ ਡਰਾਈਵਰ ਨੇ ਲੋਕਾਂ ਨੂੰ ਟੱਕਰ ਮਾਰਨ ਤੋਂ ਬਾਅਦ ਵੀ ਕਾਰ ਨਹੀਂ ਰੋਕੀ। ਕਰੀਬ 100 ਮੀਟਰ ਅੱਗੇ ਜਾ ਕੇ ਭੀੜ ਨੇ ਕਾਰ ਨੂੰ ਰੋਕ ਲਿਆ। ਉਹਨਾਂ ਨੇ ਦੱਸਿਆ ਕਿ ਕਾਰ ਵਿੱਚ ਸਵਾਰ ਚਾਰ ਨੌਜਵਾਨ ਹੇਟਾ ਉੱਤਰ ਕੇ ਭੱਜਣ ਲੱਗੇ ਤਾਂ ਲੋਕਾਂ ਨੇ ਡਰਾਈਵਰ ਨੂੰ ਫੜ ਲਿਆ। ਹਾਲਾਂਕਿ ਤਿੰਨ ਨੌਜਵਾਨ ਭੱਜਣ 'ਚ ਕਾਮਯਾਬ ਹੋ ਗਏ। ਸਬੰਧੀ ਥਾਣਾ ਆਦਰਸ਼ ਨਗਰ ਦੀ ਪੁਲਿਸ ਵੱਲੋਂ ਮਾਮਲਾ ਜੁੜਾ ਹੈ ਹੁਣ ਦਰਜ ਕਰਕੇ ਅਗਲੀ ਜਿਹੜੀ ਕਾਰਵਾਈ ਇਹ ਸ਼ੁਰੂ ਕਰ ਦਿੱਤੀ ਗਈ ਹੈ ਥਾਰ ਦਾ ਜਿਹੜਾ ਚਾਲਕ ਸੀ ਡਰਾਈਵਰ ਸੀ ਉਸ ਨੂੰ ਪੁਲਿਸ ਵੱਲੋਂ ਕਾਬੂ ਕਰ ਲਿੱਤਾ ਗਿਆ ਤੇ ਉਸ ਦੀ ਬੰਦੀ ਕਾਰਵਾਈ ਕੀਤੀ ਗਈ ਹੈ ਉੱਥੇ ਉਸ ਤੇ ਤੇਜ਼ ਰਫਤਾਰ ਥਾਰ ਚਲੋਣ ਤੇ 6 ਚਲਾਨ ਜੜੇ ਕੀਤੇ ਗਏ ਨੇ ਤੇ ਜਿਹੜਾ ਮਾਮਲਾ ਜੈਪੁਰ ਤੋਂ ਨਿਕਲ ਕੇ ਸਾਹਮਣੇ ਆਇਆ ਜਿੱਥੇ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ ਤੇ ਉਸ ਵਿਚਾਲੇ ਭੀੜ ਦੇ ਉੱਤੇ ਜਿਹੜੀ ਕਿ ਇਸ ਲਾਲ ਫਾਰ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਇਸ ਟੱਕਰ ਦੇ ਨਾਲ ਜਿਹੜੇ 4 ਲੋਕੀਆ ਮੌਕੇ ਤੇ ਜ਼ਖਮੀ ਹੋ ਜਾਂਦੇ ਨੇ ਤੇ ਉੱਥੇ ਸ਼ਰਦਾਲਾਤ ਵਿੱਚ ਇਸ ਘਟਨਾ ਤੋਂ ਬਾਅਦ ਕਾਫੀ ਗੁੱਸਾ ਆਇਆ ਤੇ ਉਹਨਾਂ ਨੇ ਸਥਾਨ ਦੀ ਜਿਹੜੀ ਭੰਨ ਤੋੜ ਕਰਨੀ ਸ਼ੁਰੂ ਕਰ ਦਿੱਤੀ ਤੇ ਪੁਲਿਸ ਨੇ ਮੌਕੇ ਤੇ ਆ ਕੇ ਜਿਹੜਾ ਕਿ ਘਟਨਾ ਸਥਲ ਦਾ ਜਾਇਜ਼ਾ ਲਿਆ ਤੇ ਜਿਹੜਾ ਮਾਹੌਲ ਇਸ ਨੂੰ ਸ਼ਾਂਤ ਕਰੋ ਆਏ ਤੇ ਬੰਦੀ ਕਾਰਵਾਈ ਜਿਹੜੀ ਕੀਤੀ ਗਈ ਉੱਥੇ ਆਉ ਤੁਹਾਨੂੰ ਵੀ ਦਿਖਾ ਦਿੰਨੇ ਆ ਮੌਕੇ ਦੀਆਂ ਤਸਵੀਰਾਂ ਦਾ ਦੇ ਵਿੱਚ ਤੜਕਸਾਰ ਵਾਪਰ ਗਿਆ ਹਾਦਸਾ ਸੰਗਣੀ ਤੁੰਦ ਦੇ ਕਾਰਨ ਇੱਕ ਟਰੱਕ ਤੇ ਸਵਾਰੀਆਂ ਨਾਲ ਭਰੀ ਬੱਸ ਦੀ ਹੋਈ ਟੱਕਰ 20 ਤੋਂ ਵੱਧ ਲੋਕ ਹੋਏ ਜ਼ਖਮੀ ਜਾਦੂ ਤੋਂ ਲਗਾਤਾਰ ਸੰਗਣੀ ਤੁੰਦਾ ਜੋੜਾ ਕਹਿ ਰਿਹਾ ਹੈ ਜਾਰੀ ਹੈ ਤੇ ਇਸੇ ਵਿਚਾਲੇ ਜਿਹੜੇ ਸੜਕੀ ਹਾਦਸੇ ਹੁੰਦੇ ਨੇ ਉਹ ਵਾਪਰਨੇ ਸ਼ੁਰੂ ਹੋ ਜਾਂਦੇ ਨੇ ਉੱਥੇ ਹੀ ਅੱਜ ਬਠਿੰਡਾ ਦੇ ਵਿੱਚ ਇੱਕ ਸੜਕੀ ਹਾਦਸਾ ਵਾਪਰ ਗਿਆ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੇ ਪਿੰਡ ਜੋਧਪੁਰ ਰੁਮਾਣਾ ਨੇੜੇ ਇੱਕ ਟਰੱਕ ਤੇ ਸਵਾਰੀਆਂ ਨਾਲ ਭਰੀ বাস ਦੀ ਸੰਗਣੀ ਤੁੰਦੇ ਕਾਰਨ ਜੜੀ ਕਿ ਟੱਕਰ ਹੋ ਗਈ ਜਿਸ ਦੇ ਵਿੱਚ ਅਗਦੇ ਤੋਂ ਦਰਜਣ ਜਿਹੜੀਆਂ ਸਵਾਰੀਆਂ ਨੇ ਇਸ ਟੱਕਰ ਦੇ ਵਿੱਚ ਜਿਹੜੀ ਕਿ ਜ਼ਖਮੀ ਹੋ ਗਈਆਂ ਜਿਨ੍ਹਾਂ ਨੂੰ ਹੁਣ ਇਲਾਜ ਦੇ ਲਈ ਇਹ ਬਠਿੰਡਾ ਦੇ ਐਮਰਜੈਂਸੀ ਹਸਪਤਾਲ ਤੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਕਿ ਦਾਖਲ ਕਰਵਾਇਆ ਗਿਆ ਹੈ ਉੱ ਤੇ ਪ੍ਰਸ਼ਾਸਨ ਦੇ ਪੁਲਿਸ ਟੀਮ ਪੁੱਜੀ ਤੇ ਘਟਨਾ ਸਥਲ ਦਾ ਜਿਹੜਾ ਜਾਇਜ਼ਾ ਲਿਆ ਗਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਆ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਕਿ ਸੰਗਣੀ ਤੋਂ ਨੂੰ ਲੈ ਕੇ ਅਲਰਟ ਜਾਰੀ ਨੇ ਤੇ ਉੱਥੇ ਹੀ ਅੱਜ ਜ਼ੀਰੋ ਵਿਜ਼ਿਬਿਲਟੀ ਜਿਹੜੀ ਕਿ ਦਿਖਾਈ ਦੇ ਰਹੀ ਹੈ ਜਿਸ ਦੇ ਕਾਰਨ ਆਵਾਜਾਈ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਉੱਥੇ ਹੀ ਅੱਜ ਬਠਿੰਡਾ ਤੜਕਸਾਰੇ ਹਾਦਸਾ ਵਾਪਰ ਗਿਆ ਅਚਾਨਕ ਜਿਹੜੇ ਕਿ ਇੱਕ ਟਰੱਕ ਤੇ ਜਿਹੜੀਆਂ ਸਵਾਰੀਆਂ ਨਾਲ ਪਰਿ ਨਿਜੀ ਵਾਹਨ ਦੀ ਟੱਕਰ ਹੋ ਗਈ ਜਿਸ ਦੇ ਵਿੱਚ 20 ਤੋਂ ਜਿਹੜੀਆਂ ਵੱਧ ਸਵਾਰੀਆਂ ਨੇ ਉਹ ਜ਼ਖਮੀ ਹੋ ਗਈਆਂ ਪੋਤੇ ਦੱਸਦੇ ਕਿ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੰਗਣੀ ਤੁੰਦ ਕਾਰਨ ਬਠਿੰਡਾ ਰਾਮਾ ਰੋਡ ਤੇ ਸਵਾਰੀਆਂ ਨਾਲ ਪਰੇਕ ਇੱਕ ਨਿੱਜੀ ਕੰਪਨੀ ਦੀ ਬਾਸਟਰ ਤੇ ਟਰੱਕ ਵਿਚਾਲੇ ਜਿਹੜੀ ਟੱਕਰ ਹੋ ਗਈ ਹੈ ਉਹ ਸੰਗਣੀ ਤੁੰਦ ਦੇ ਕਾਰਨ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਹਾਦਸੇ ਦੇ ਵਿੱਚ ਸਵਾਰ 20 ਤੋਂ ਜੁੜੇ ਵੱਧ ਲੋਕ ਜ਼ਖਮੀ ਹੋ ਗਏ ਨੇ ਜਿਨ੍ਹਾਂ ਨੂੰ ਹੁਣ ਜੇਰੇ ਇਲਾਜ ਦੇ ਲਈ ਏਮਜ਼ ਬਠਿੰਡਾ ਤੇ ਸਿਵਲ ਹਸਪਤਾਲ ਦੇ ਵਿੱਚ ਅ ਦਾਖਲ ਕਰਵਾਇਆ ਗਿਆ ਹੈ ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਬਲਕਿ ਜਿਹੜੀਆਂ ਸਵਾਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ ਬਚਾ ਹੋ ਗਿਆ ਪਰ ਦੱਸਦੇ ਕਿ ਸੰਘਣੀ ਧੁੰਦ ਕਾਰਨ ਜਿਹੜੀ ਵਿਜ਼ਿਬਿਲਟੀ ਘਟ ਸੀ ਉੱਥੇ ਅਚਾਨਕ ਇਹਨਾਂ ਦੋਨਾਂ ਵਾਹਨਾਂ ਦੀ ਟੱਕਰ ਹੋ ਜਾਂਦੀ ਤੇ ਹਾਦਸਾ ਵਾਪਰ ਜਾਂਦਾ ਹੈ ਉੱਥੇ ਹਾਦਸੇ ਦੀ ਸੂਚਨਾ ਮਿਲਣ ਤੋਂ ਬਾਅਦ ਸਬੰਧਿਤ ਥਾਣੇ ਦੀ ਪੁਲਿਸ ਟੀਮ ਮੌਕੇ ਤੇ ਪਹੁੰਚ ਗਈ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਜਾਣਕਾਰੀ ਅਨੁਸਾਰ ਨਿਊ ਦੀਪ ਕੰਪਨੀ ਬੱਸ ਰਾਮਾ ਮੰਡੀ ਤੋਂ ਬਠਿੰਡਾਵਾਲ ਆ ਰਹੀ ਸੀ ਬਠਿੰਡਾ ਡਬਵਾਲੀ ਸੜਕ ਦੀ ਨੰਮ ਉਹ ਸਾਰੀ ਕਾਰਨ ਸੜਕ ਦਾ ਇੱਕ ਪਾਸਾ ਜਿਹੜਾ ਕਿ ਬੰਦ ਕੀਤਾ ਹੋਇਆ ਸੀ ਜਿਸ ਕਾਰਨ ਇੱਕ ਪਾਸੇ ਜਿਹੜੀ ਆਵਾਜਾਈ ਉਹ ਚਾਲੂ ਸੀ ਉਸੇ ਦੌਰਾਨ ਇੱਕ ਪਾਸੇ ਦੀ ਆਵਾਜਾਈ ਦੇ ਵਿੱਚ ਸੰਘਣੀ ਧੁੰਦ ਦੇ ਕਾਰਨ ਨਾ ਮਾਤਰ ਦੀ ਵਿਜ਼ਿਬਿਲਟੀ ਹੋਣ ਦੇ ਕਾਰਨ ਨਾ ਮਾਤਰ ਦੀ ਵਿਜ਼ਿਬਿਲਟੀ ਹੋਣ ਦੇ ਕਾਰਨ ਇਹ ਦੋਨੋਂ ਜਿਹੜੇ ਵਾਹਨ ਆਪਸ ਵਿੱਚ ਟਕਰਾ ਗਏ ਤੇ ਹਾਦਸਾ ਵਾਪਰ ਗਿਆ ਉਹ ਤੇ ਦੱਸਦੀ ਕਿ ਮੌਸਮ ਵਿਭਾਗ ਵੱਲੋਂ ਬੀਤੇ ਦਿਨਾਂ ਦੇ ਵਿੱਚ ਜਿਹੜਾ ਕਿ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਹੈ ਸੰਘਣੀ ਧੁੰਦ ਨੂੰ ਲੈ ਕੇ ਤੇ ਕੋਹਰੇ ਨੂੰ ਲੈ ਕੇ ਤੇ ਅਜਿਹੇ ਦੇ ਵਿੱਚ ਜਿਹੜੇ ਕਿ ਹਾਦਸੇ ਹੁੰਦੇ ਨੇ ਸੜਕੀ ਹਾਦਸੇ ਵਾਪਰ ਜਾਂਦੇ ਨੇ ਕਿ ਕਿ ਜ਼ੀਰੋ ਵਿਜ਼ਿਬਿਲਟੀ ਹੋ ਜਾਂਦੀ ਹੈ ਦੇਖਣ ਦੇ ਵਿੱਚ ਮੁਸ਼ਕਿਲ ਆਉਂਦੀ ਹੈ ਸੜਕਾਂ ਦੇ ਉੱਤੇ ਤੇ ਅੱਜ ਜਿਹੜਾ ਬਠਿੰਡਾ ਦੇ ਵਿੱਚ ਇਹ ਸੜਕ ਹਾਦਸਾ ਤੜਕਸਾਰ ਹੀ ਵਾਪਰ ਗਿਆ ਕਿਉਂਕਿ ਇੱਕ ਪਾਸੇ ਜਿਹੜੀ ਕੰਸਟਰਕਸ਼ਨ ਚੱਲਦੀ ਪਈ ਸੀ ਇੱਕ ਸਾਈਡ ਜਿਹੜੀ ਬੰਦ ਕੀਤੀ ਹੋਈ ਸੀ ਵਾਹਨਾਂ ਦੇ ਲਈ ਉੱਥੇ ਦੂਜੀ ਸਾਈਡ ਜਿਹੜੀ ਕਿ ਆਵਾਜਾਈ ਦੇ ਲਈ ਖੋਲ ਖੋਲੀ ਹੋਈ ਸੀ ਤੇ ਅਜਿਹੇ ਦੇ ਵਿੱਚ ਜਿਹੜਾ ਕਿ ਆਏ ਨਾ ਵਿਜ਼ਿਬਿਲਟੀ ਹੋਣ ਦੇ ਕਾਰਨ ਇਹ ਦੋਨੋਂ ਵਾਹਨ ਆਪਸ ਵਿੱਚ ਟਕਰਾ ਗਏ ਤੇ ਜਿਸ ਵਿੱਚ ਟੱਕਰ ਲੱਗਣ ਦੇ ਕਾਰਨ ਜਿਹੜੀ ਨਿੱਜੀ ਬੱਸ 'ਚ ਸਵਾਰੀਆਂ ਸਵਾਰ ਸੀ ਉਹ ਜ਼ਖਮੀ ਹੋ ਗਈਆਂ ਉੱਥੇ ਜਾਨੀ ਨੁਕਸਾਨ ਨਹੀਂ ਹੋਇਆ ਤੇ ਹੁਣ ਜਿਹੜੇ ਜ਼ਖਮੀ ਲੋਕ ਨੇ ਸਵਾਰੀਆਂ ਨੰਨਾਂ ਨੂੰ ਹਸਪਤਾਲ ਦੇ ਵਿੱਚ ਜੇਰੇ ਇਲਾਜ ਲਈ ਭੇਜ ਦਿੱਤਾ ਗਿਆ। ਮੌਸਮ ਵੀ ਪਾਗਲਿਕ ਵਰਖ ਪਿਰ ਕਰ ਦਿੱਤਾ ਅਲਰਟ ਜਾਰੀ ਉੱਤਰਪਾਰ ਚ ਦਿਖੇਗਾ ਆਉਣ ਵਾਲੇ ਦਿਨਾਂ ਚ ਠੰਡ ਦਾ ਕਹਿਰ ਮੀਂ ਬਰਫਬਾਰੀ ਤੇ ਸੰਗੜਿਤ ਹੁੰਦਾ ਹੋਇਆ ਅਲਰਟ ਜਾਰੀ। ਲਗਾਤਾਰ ਉੱਤਰ ਪਾਰਦੇ ਵਿੱਚ ਜਿਹੜਾ ਠੰਡ ਦਾ ਕਹਿਰ جاری ਹੈ ਤੇ ਮੌਸਮ ਵਿਭਾਗ ਵੱਲੋਂ ਫਿਰ ਇੱਕ ਵਾਰ ਅਲਰਟ ਜਾਰੀ ਕਰ ਦਿੱਤਾ ਗਿਆ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਨੇ ਉੱਤਰ ਪਾਰਦੇ ਵੱਖ-ਵੱਖ ਰਾਜਾਂ ਦੇ ਵਿੱਚ ਇੱਕ ਵਾਰ ਫਿਰ ਮੀਤ ਬਰਫਬਾਰੀ ਦਾ ਜਿਹੜਾ ਅਲਰਟ ਜਾਰੀ ਕਰ ਦਿੱਤਾ ਹੈ ਪੰਜਾਬ ਦੀ ਗੱਲ ਕਰੀਏ ਤੇ ਅਗਲੇ ਕਈ ਦਿਨਾਂ ਦੇ ਵਿੱਚ ਮੀਂਹ ਦੀ ਜੜੀ ਸੰਭਾਵਨਾ ਦਿਤਾਈ ਗਈ ਹੈ 4 ਤੋਂ 6 ਜਨਵਰੀ ਦੇ ਦੌਰਾਨ ਜਿਹੜਾ ਕਿ ਪੰਜਾਬ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਬਾਰਿਸ਼ ਦੇਖਣ ਨੂੰ ਮਿਲੇਗੀ ਜਿਸ ਦੇ ਨਾਲ ਸੰਘਣੀ ਧੁੰਦ ਦਾ ਵੀ ਲੋਕਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਉੱਥੇ ਜਿਹੜੀ ਵਿਜ਼ਿਬਿਲਟੀ ਹੈ ਸੰਗਣੀ ਤੋਂ ਦੇ ਕਾਰਨ ਘੱਟ ਹੋ ਗਈ ਹੈ ਤੇ ਆਨ ਜਾਣ ਦੇ ਵਾਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਉੱਥੇ ਹੀ ਕਾਫੀ ਜੜੀਆਂ ਹੁਣ ਦੁਰਘਟਨਾਵਾਂ ਜੜੀਆਂ ਕਿ ਵਾਪਰ ਰਹੀਆਂ ਨੇ ਤੇ ਉਹਨਾਂ ਦੀ ਜਿਹੜਾ ਖਬਰਾਂ ਨਿਕਲ ਕੇ ਵੀ ਉੱਥੇ ਸਾਹਮਣੇ ਆ ਰਹੀਆਂ ਨੇ ਉੱਥੇ ਪੰਜਾਬ ਦੀ ਗੱਲ ਕੀਤੀ ਜਾਵੇ ਤੇ 4 ਤੋਂ ਜਿਹੜਾ 6 ਤੇ 7 ਜਨਵਰੀ ਐ ਮੀਂਹ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਜਤਾਈ ਗਈ ਹੈ ਤੇ ਲੋਕਾਂ ਨੂੰ ਬਾਰ-ਬਾਰ ਕਿਹਾ ਜਾ ਰਿਹਾ ਕਿ ਲੋੜ ਪੈਣ ਤੇ ਹੀ ਆਪਣੇ ਘਰਾਂ ਤੋਂ ਬਾਹਰ ਨਿਕਲਿਆ ਜਾਵੇ ਉੱਥੇ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ 에ਅਰਪੋਰ ਉਡਾਨਾਂ ਉਹ ਡਾਨਾ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਸੰਗ੍ਰਿਤੁੰਦ ਦੇ ਕਾਰਨ ਤੇ ਰੇਲਵੇ ਵੱਲੋਂ ਕਈ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ ਤੇ ਕਈਆਂ ਦਾ ਜਿਹੜਾ ਟਾਈਮ ਹੈ ਉਹ ਬਦਲ ਦਿੱਤਾ ਗਿਆ ਹੈ ਸੰਗ੍ਰਿਤੁੰਦ ਦੇ ਕਾਰਨ ਬਹੁਤੇ ਆਉਣ ਵਾਲੇ ਦਿਨਾਂ ਜਿਹੜਾ ਮੀਂਹ ਦਾ ਵੀ ਸਾਹਮਣਾ ਪੰਜਾਬ ਦੇ ਲੋਕਾਂ ਨੂੰ ਕਰਨਾ ਪੈ ਸਕਦਾ ਹੈ ਉਹ ਤੇ ਪਹਾੜਾਂ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਿਹੜੀ ਬਰਫਬਾਰੀ ਜਾਰੀ ਹੈ ਤੇ ਇਸ ਦੇ ਵਿਚਾਲੇ ਇੱਕ ਵਾਰ ਫਿਰ ਮੌਸਮ ਵਿਭਾਗ ਵੱਲੋਂ ਜ਼ਿਆਦਾ ਬਰਫਬਾਰੀ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਕਈ ਸਕੂਲਾਂ 'ਚ ਜਿਹੜੀਆਂ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ ਤੇ ਜਿਹੜੇ ਰੋਡ ਐ ਹਾਈਵੇ ਵੇ ਹਾਈਵੇ ਨੇ ਉਹ ਬੰਦ ਕਰ ਦਿੱਤੇ ਗਏ ਨੇ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਅਗਲੇ 5 ਦਿਨਾਂ ਚ 2 ਤੋਂ 3 ਡਿਗਰੀ ਜਿਹੜਾ ਤਾਪਮਾਨ ਹੈ ਉਹ ਵੱਧ ਸਕਦਾ ਹੈ ਹਿਰਾਣ ਚ ਪਸ਼ਮੀ ਗੜਬੜੀ ਜਿਹੜੀ ਹੈ ਸਰਗਰਮ ਹੋ ਰਹੀ ਹੈ ਤੇ ਜੰਮੂ ਕਸ਼ਮੀਰ ਚ ਚੱਕਰਵਾਰਤੀ ਸਰਕੂਲੇਸ਼ਨ ਸਰਗਰਮ ਹੋ ਰਿਹਾ ਜਿਸ ਕਾਰਨ ਇਹ ਬਦਲਾਵ ਦੇਖਣ ਨੂੰ ਮਿਲ ਰਿਹਾ ਮੌਸਮ ਦੇ ਵਿੱਚ ਤੇ ਉੱਥੇ ਚੜਦੇ ਸਿਆਲ ਦੇ ਵਿੱਚ ਤੁਹਾਨੂੰ ਪੰਜਾਬ ਦੇ ਵਿੱਚ ਜਿਹੜਾ ਕਿ ਮੀਂਹ ਦੇ ਨਾਲ ਸਾਹਮਣਾ ਕਰਨਾ ਪੈ ਸਕਦਾ ਕੁਵਾਰ ਫਿਰਤ ਜਿਸ ਦੇ ਨਾਲ ਜਿਹੜਾ ਕਿ ਮੌਸਮ ਦੇ ਵਿੱਚ ਇੱਕ ਵਾਰ ਫਿਰ ਜਿਹੜਾ ਤਾਪਮਾਨ ਨਾ ਉਹ ਘੱਟ ਦਾ ਨਜ਼ਰ ਆਏਗਾ ਤੇ ਜਿਹੜੀ ਠੰਡ ਹੈ ਉਹ ਵੱਧਦੀ ਨਜ਼ਰ ਆਏਗੀ ਕਿਤੇ ਜਾਵੇ ਪੂਰੇ ਦੇਸ਼ ਭਰ ਦਿੱਤੇ ਇੰਨੀ ਦਿਨੀ ਜਿਹੜੀ ਠੰਡ ਦਾ ਕਹਿਰਾ ਲਗਾਤਾਰ جاری ਹੈ ਤੇ ਜ਼ਿਆਦਾਤਰ ਸੂਬਿਆਂ ਜਿਹੜੀ ਸੰਗਣੀ ਧੁੰਦ ਛਾਈ ਹੋਈ ਹੈ ਤੇ ਪਹਾੜਾਂ ਤੇ ਜਿਹੜੀ ਬਰਫਬਾਰੀ ਹੋ ਰਹੀ ਹੈ ਇਸੇ ਦੌਰਾਨ ਹੁਣ ਜੰਮੂ ਕਸ਼ਮੀਰ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਚ ਵੀ ਪਿਛਲੇ 15 ਦਿਨਾਂ ਤੋਂ ਭਾਰੀ ਬਰਫਬਾਰੀ ਹੋ ਰਹੀ ਹੈ ਮੌਸਮ ਵਿਭਾਗ ਨੇ ਬਾਰ ਬਾਰ ਅਲਰਟ ਜਾਰੀ ਕੀਤੇ ਨੇ ਉੱਥੇ ਹੀ ਆਈਐਮਡੀ ਮੁਤਾਬਕ ਤਿੰਨ ਤੋਂ 7 ਜਨਵਰੀ ਦੇ ਵਿਚਕਾਰ ਪਛਮੀ ਹਿਮਾਲਿਆਨ ਜੰਮੂ ਕਸ਼ਮੀਰ ਅਤੇ ਲਦਾਖ ਤੇ ਭਾਰੀ ਬਰਫਬਾਰੀ ਤੇ ਮੀਂਹ ਪੈਣ ਦੀ ਜੜੀ ਸੰਭਾਵਨਾ ਉਹ ਜਤਾ ਦਿੱਤੀ ਗਈ ਹੈ ਜੰਮੂ ਕਸ਼ਮੀਰ ਅਤੇ ਲਦਾਖ ਚ ਭਾਰੀ ਬਰਫਬਾਰੀ ਦੇ ਨਾਲ ਮੀਂਹ ਤੇ ਤੂਫਾਨ ਦੀ ਭਵਿੱਖਬਾਣੀ ਕਰ ਦਿੱਤੀ ਗਈ ਹੈ ਜਦਕਿ ਹਿਮਾਚਲ ਪ੍ਰਦੇਸ਼ ਚ ਤੁੰਦ ਦਾ ਅਲਰਟ ਜਾਰੀ ਕੀਤਾ ਗਿਆ ਲੋਕਾਂ ਨੂੰ ਸੁਚੇਤ ਰਹਿਣ ਦੀ ਸਲਾਹ ਦਿੱਤੀ ਗਈ ਹੈ ਤੇ ਜ਼ਿਆਦਾਤਰ ਘਰਾਂ ਵਿੱਚ ਹੀ ਰਹਿਣ ਨੂੰ ਕਿਹਾ ਗਿਆ ਹੈ ਤੇ ਲੋੜ ਪੈਣ ਤੱਕ ਬਾਹਰ ਨਿਕਲਿਆ ਜਾਵੇ ਕਿਉਂਕਿ ਜਿਹੜੀ ਸਿੱਧੀ ਠੰਡ ਹੈ ਇਹ ਛੋਟੇ ਬੱਚੇ ਤੇ ਬਜ਼ੁਰਗਾਂ ਨੂੰ ਜਿਹੜੀ ਕਿ ਫੜ ਲੈਂਦੀ ਹੈ ਇਸ ਕਰਕੇ ਸਿਹਤ ਐਡਵਾਈਜ਼ਰੀਆਂ ਵੀ ਜਿਹੜੀ ਕਿ ਸਿਹਤ ਵਿਭਾਗ ਵੱਲੋਂ ਬਾਰ-ਬਾਰ ਜਾਰੀ ਕਰ ਦਿੱਤੀਆਂ ਗਈਆਂ ਨੇ। ਦੇਸ਼ ਤੇ ਦੁਨੀਆ ਦੀਆਂ ਹੋਰ ਛੋਟੀਆਂ ਵੱਡੀਆਂ ਅਪਡੇਟਸ ਦੇਖਣ ਲਈ ਜੁੜੇ ਰਹੋ ਸਾਡੇ ਨਾਲ ਧੰਨਵਾਦ।